Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਮੈਂ ਸ਼ਾਮ ਨੂੰ ਅੱਜ ਬਲੌਗ ਸਟਾਰਟ ਕਰ ਰਹੀ ਹਾਂ ਕਿਉਂਕਿ ਦਿਨੇ ਮੇਰੇ ਕੋਲ ਫੋਨ ਵੀ ਨਹੀਂ ਸੀ। ਮੇਰੇ ਹਸਬੈਂਡ ਕੰਮ ਤੋਂ ਹੁਣ ਆਇਆ ਤਾਂ ਮੈਂ ਹੁਣ ਬਲੌਗ ਸਟਾਰਟ ਕੀਤਾ ਵਾ। ਤੇ ਮੈਂ ਅੱਜ ਬਣਾਈ ਅਰਬੀ ਦੀ ਸਬਜ਼ੀ, ਤੇ ਸਵਾਦ ਹੈ ਨਾ ਬਹੁਤ ਜ਼ਿਆਦਾ। ਆ ਲੈ ਅਰਬੀ ਥੋੜੀ ਜਿਹੀ ਦਿਖਾ ਦਿੰਦੀ, ਜ਼ਿਆਦਾ ਨਹੀਂ ਦਿਖਾਣੀ। ਹਾਂ, ਤੁਸੀਂ ਖਾ ਲਓਗੇ ਮੇਰੀ ਅਰਬੀ ਫੇਰ ਤਾਂ ਮੈਂ ਥੋੜੀ ਜਿਹੀ ਦਿਖਾਈ ਆ। ਤੇ ਇੰਨੀ ਟੇਸਟੀ ਬਣੀ ਬਹੁਤ। ਤੇ ਮੈਂ ਨਿੰਬੂ ਪਾਣੀ ਫਟਾਫਟ ਪੀ ਕੇ ਫਿਰ ਮੈਂ ਰੋਟੀ ਬਣਾਉਣੀ ਆ। ਜਾਂ ਤਾਂ ਮੇਰੇ ਹਸਬੈਂਡ ਆਉਂਦੇ ਆ ਨਹਾ ਕੇ, ਪਹਿਲਾਂ ਉਹਨਾਂ ਨੂੰ ਚਾਹ ਬਣਾ ਕੇ ਦਊਂਗੀ, ਫਿਰ ਬਣਾਉਂਗੀ ਰੋਟੀ। ਮੌਸਮ ਦੇਖ ਲਓ। ਆ ਦੇਖੋ, ਅੱਜ ਪਾਣੀ ਤਿੰਨ ਦਿਨ ਹੋ ਗਏ ਪਾਣੀ ਨਹੀਂ ਆਇਆ। ਹਾਂ, ਆਂਟੀ ਬੈਠੇ ਹੋਏ ਆ। ਤਿੰਨ ਦਿਨ ਹੋ ਗਏ ਸਾਡੇ ਇੱਥੇ ਪਾਣੀ ਨਹੀਂ ਆਇਆ। ਉੱਪਰ ਘਰ ਬਣ ਰਿਹਾ ਵਾ ਉਹੀ ਅੱਗੇ, ਹੁਣ ਪਤਾ ਨਹੀਂ ਕੀ ਕਰ ਪਲਸਤਰ ਪਲਸਤਰ ਕਰਾਂਗੇ ਸਰ। ਆ ਦੇਖੋ, ਆ ਸਾਡਾ ਕੂਲਰ ਪਿਆ ਵਾ। ਤੇ ਨਿੰਬੂ ਪਾਣੀ ਮੈਂ ਪੀਣ ਲੱਗੀ ਸੀ। ਆ ਦੇਖੋ, ਗਲਾਸ 'ਚ ਹਲੇ ਵੀ ਪਿਆ, ਪੀਤਾ ਨਹੀਂ। ਆ ਪਿਆ ਗਲਾਸ ਭਰ ਕੇ। ਮੇਰੇ ਹਸਬੈਂਡ ਆਉਂਦੇ, ਫਿਰ ਉਹਨਾਂ ਨੂੰ ਚਾਹ ਚੂ ਬਣਾ ਕੇ ਦੇਣੀ ਆ ਮੈਂ ਫਟਾਫਟ। ਆਹ ਭਾਂਡੇ ਇਕੱਠੇ ਕੀਤੇ ਹੋਏ ਆ, ਮੈਂ ਮੈਂ ਕਿਹਾ ਧੋ ਲੂੰਗੀ ਆਰਾਮ ਨਾਲ, ਕਿਉਂਕਿ ਚਾਹ ਚੂ ਬਣਾਉਣਾ ਬਣਾ ਕੇ ਦਊਂਗੀ, ਫਿਰ ਧੋਊਂਗੀ ਭਾਂਡੇ। ਆ ਬਾਲਟੀ, ਦੋ ਬਾਲਟੀ ਪਾਣੀ ਹੈਗਾ, ਇੱਕ ਉਹਦੇ ਵਿੱਚ ਹੈਗਾ। ਪਾਣੀ ਹੈ ਹੀ ਨਹੀਂ ਸਾਡੇ ਕੋਲ। ਸਾਡਾ ਡਰਮ ਵੀ ਟੁੱਟ ਗਿਆ। ਦੇਖੋ, ਸਾਡਾ ਡਰਮ ਸਾਰਾ ਟੁੱਟ ਗਿਆ। ਆਹ ਡਰਮ ਹੈ ਨਾ, ਭਰਿਆ ਰਹਿੰਦਾ ਸੀ ਪਹਿਲਾਂ ਪਾਣੀ ਨਾਲ, ਹੁਣ ਤਾਂ ਇਹ ਟੁੱਟ ਗਿਆ, ਚੋਣ ਲੱਗ ਗਿਆ ਵਾ। ਨਾ ਦੇਖੋ, ਚਾਹ ਚੂ ਬਣਾਉਣ ਲੱਗੀ ਸੀ ਥੋੜੀ ਜਿਹੀ। ਪਹਿਲਾਂ ਦੀ ਚਾਹ ਪਈ ਸੀ, ਉਹਦੇ ਵਿੱਚ ਹੀ ਚਾਹ ਬਣਾਉਣ ਲੱਗੀ ਆ। ਦੁੱਧ ਪਿਆ ਗੜੇ ਵਿੱਚ, ਇੱਕ ਕੱਪ ਇਹਦੇ ਵਿੱਚ, ਇੱਕ ਕੱਪ ਦੁੱਧ ਪਾ ਕੇ ਫਟਾਫਟ ਮੈਂ ਚਾਹ ਬਣਾ ਦਾਂਗੀ। ਫਿਰ ਮੇਰੇ ਹਸਬੈਂਡ ਹਾਲੇ ਨਹਾਉਂਦੇ ਪਏ ਆ, ਦੇਖਦੇ ਆ। ਪਾਣੀ ਤਾਂ ਹੈਗਾ ਨਹੀਂ ਇੱਥੇ ਹੀ। ਆ ਦੇਖੋ, ਦੋ ਬਾਲਟੀਆਂ ਪਈਆਂ ਸੀ, ਇੱਕ ਬਾਲਟੀ ਚੱਕ ਕੇ ਲੈ ਕੇ ਗਏ ਆ। ਆਹ ਢੱਕਣ ਪਿਆ ਬਾਲਟੀ ਦਾ, ਕਿਉਂਕਿ ਪਾਣੀ ਸਾਡੇ ਹੈ ਨਹੀਂ। ਬਹੁਤ ਔਖਾ ਹੈ ਸਾਨੂੰ ਤਾਂ ਪਾਣੀ ਦਾ, ਕੀ ਕਰੀਏ, ਬਹੁਤ ਹੀ ਔਖਾ ਹੋਇਆ ਪਿਆ ਸਾਡਾ ਤਾਂ ਬਹੁਤ ਜ਼ਿਆਦਾ।
ਗਾਇਜ਼, ਆ ਦੇਖੋ ਜੋਤ ਨੂੰ ਕੀ ਹੋਇਆ, ਮੈਨੂੰ ਪਤਾ ਨਹੀਂ ਇਹਨੂੰ ਕੀ ਹੋਇਆ। ਆ ਦੇਖੋ, ਟੈਨਸ਼ਨ ਜਿਹੀ 'ਚ ਬੈਠੀ ਹੈ। ਇਹਨੂੰ ਪੁੱਛਿਆ ਵੀ ਹੈ, ਫਿਰ ਵੀ ਪਤਾ ਨਹੀਂ ਕੀ ਹੋਇਆ ਹੈ। ਦੱਸ ਤਾਂ ਸਹੀ।
ਕੁਛ ਨਹੀਂ ਹੋਇਆ।
ਕੀ ਹੋਇਆ?
ਕੁਛ ਨਹੀਂ ਹੋਇਆ।
ਗੱਲ ਤਾਂ ਸੁਣ ਲੈ, ਕੀ ਹੋਇਆ?
ਉਹ ਟੈਨਸ਼ਨ ਨਹੀਂ ਆ, ਆਂਦੇ ਕਮਰੇ ਕਿਰਾਏ ਤੇ ਮਿਲਦੇ ਨਹੀਂ ਬਈ ਘਰ।
ਹਾਂ।
ਤੇ ਦੂਜੀ ਗੱਲ, ਇੱਥੇ ਜਾਵਾਂਗੇ ਕਿੱਦਾਂ ਕਿ ਇਹਨਾਂ ਦੇ ਚੌਦਾਂ ਪੰਦਰਾਂ ਹਜ਼ਾਰ ਰੁਪਏ ਆਪਾਂ ਦੇਣੇ ਆ, ਫਿਰ ਉਹ ਵੀ ਦੇਣੇ, ਕਿੱਦਾਂ ਦੇਵਾਂਗੇ, ਕੀ ਹੋਊਗਾ, ਟੈਨਸ਼ਨ ਹੋ।
ਉਹ ਚੱਲੇ ਆ ਕਿ ਚਲ ਆਪਾਂ ਨਹੀਂ ਹੌਲੀ ਹੌਲੀ ਕੰਮ ਕਰਕੇ ਜਿੰਨੇ ਖਾਊਗੇ ਕਟਾਈ ਜਾਵਾਂਗੇ, ਜਿਵੇਂ ਕਰਾਂਗੇ, ਹੋਰ ਕੀ ਆ।
ਫਿਰ ਵੀ ਆਪਾਂ ਇੰਨੇ ਪੈਸੇ ਦੇਣੇ, ਦੂਜੀ ਗੱਲ ਇੱਥੇ ਇੰਨੀ ਪਾਣੀ ਦੀ ਦਿੱਕਤ ਹੈ, ਲਾਈਟ ਦੀ ਇੰਨੀ ਦਿੱਕਤ ਹੈ, ਬਹੁਤ ਔਖਾ ਹੋਇਆ ਪਿਆ ਇੱਧਰ ਤਾਂ।
ਗੱਲ ਕੀਤੀ ਸੀ ਉਹਨਾਂ ਨੇ?
ਹਾਂ।
ਉਹਨਾਂ ਨਾਲ ਗੱਲ ਕੀਤੀ ਸੀਗੀ?
ਹਾਂ, ਉਹ ਕਹਿੰਦੇ ਆ ਸਾਡੇ ਮਤਲਬ ਕਿ ਪੈਸੇ ਦੇ ਕੇ ਫਿਰ ਹੀ ਘਰ ਖਾਲੀ ਕਰਿਓ, ਇੱਦਾਂ ਨਹੀਂ ਕਰਨਾ ਵਾ।
ਜਿਹੜਾ ਪੰਦਰਾਂ ਹਜ਼ਾਰ ਕਹਿੰਦੇ ਉਹ ਤੇ ਉਹਨੂੰ ਕਹਿਣਾ ਕਿ ਉੱਥੇ ਆ ਕੇ ਲੈ ਲਵੇ, ਹੌਲੀ ਹੌਲੀ ਕਰਕੇ ਲੈ ਲਵੇ।
ਉਹ ਕਹਿੰਦੇ ਨਹੀਂ ਤਾਂ ਕੋਈ ਚੀਜ਼ ਰੱਖ ਕੇ ਜਾਓ ਫਿਰ ਚੱਲ ਜਾਓ। ਫਿਰ ਆਪਾਂ ਕੀ ਦਈਏ?
ਹੁਣ ਚੀਜ਼ ਕਿਹੜੀ ਰੱਖੀ ਹੈ? ਇੱਕ ਆ ਫਰਿੱਜ ਆ, ਆ ਗੈਸ ਆ ਤੇ ਹੋਰ ਆ ਗਿਆ ਦੋ ਮੰਜੇ ਨੇ, ਬਾਕੀ ਹੋਰ ਉਧਰ ਬੈੱਡ ਤੇ ਟੀਵੀ ਆ।
ਬੈੱਡ ਤੇ ਟੀਵੀ ਬਸ, ਹੋਰ ਤਾਂ ਕੁਛ ਹੈ ਨਹੀਂ ਸਾਡੇ ਕੋਲ।
ਤੇ ਹੋਰ ਇਹ ਰੱਖ ਕੇ ਤੇ ਅਸੀਂ ਕਿੱਥੇ ਜਾਵਾਂਗੇ?
ਫਿਰ ਜੇ ਗਰਮੀਆਂ 'ਚ ਸਾਡਾ ਇਹ ਕੋਈ ਬਰਫ਼ ਨਹੀਂ ਦਿੰਦਾ ਅੱਜ ਕੱਲ੍ਹ, ਬਰਫ਼ ਕਿਸੇ ਤੋਂ ਮੰਗਣ ਜਾਓ ਉਹ ਵੀ ਨਹੀਂ ਦਿੰਦੇ।
ਔਖਾ ਹੀ ਆ, ਕੀ ਕਰਾਂਗੇ।
ਤੇ ਇੱਕ ਗਾਇਜ਼ ਤੁਹਾਡੇ ਨਾ ਸ- ਸਭ ਦੇ ਕਮੈਂਟ ਆਏ ਸੀ, ਕਮੈਂਟ ਦੇ ਵਿੱਚ ਕੋਈ ਐਕਸਪੋਜ਼ ਕਰ ਰਹੇ ਸੀ, ਬਟ ਇਹ ਕਿ ਦੇਖੋ ਪੂਰੀ ਤਰ੍ਹਾਂ ਪਤਾ ਨਹੀਂ ਲੱਗੇ ਕੀ ਚੀਜ਼ ਆ, ਕਿ ਕੋਈ ਅੰਕੁਰ ਨਰੂਲਾ ਜੀ ਆ ਲੁਧਿਆਣੇ ਵਿੱਚ। ਹੁਣ ਗੱਲ ਇਹ ਹੈ ਕਿ ਅੰਕੁਰ ਨਰੂਲਾ ਮੈਂ ਤਾਂ ਨਾਮ ਹੀ ਪਹਿਲੀ ਵਾਰ ਸੁਣ ਰਿਹਾ ਜੀ, ਕੌਣ ਆ, ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਇਹ ਕਿ ਅੰਕੁਰ ਨਰੂਲਾ ਜੀ ਕੌਣ ਨੇ। ਤੇ ਉਹ ਕਹਿੰਦੇ ਸੀ ਕਿ ਉਹ ਉਹਨਾਂ ਨੂੰ ਆਪਣੇ ਘਰ ਦੀ ਵੀਡੀਓ ਬਣਾ ਕੇ WhatsApp 'ਤੇ ਭੇਜੋ ਤੇ ਉਹ ਘਰ ਬਣਵਾ ਦਿੰਦੇ ਆ ਜਾਂ ਕੁਛ ਕਰ ਦਿੰਦੇ ਆ। ਪਰ ਗੱਲ ਇਹ ਹੈ ਕਿ ਹੁਣ ਉਹਨਾਂ ਨੂੰ WhatsApp 'ਤੇ ਹਜੇ ਸਾਨੂੰ ਪਤਾ ਨਹੀਂ ਨਾ ਉਹਨਾਂ ਨੂੰ WhatsApp number ਕਿੱਥੋਂ ਮਿਲੂਗਾ ਜਾਂ ਕਿੱਥੋਂ ਕੋਈ ਕੰਟੈਕਟ ਹੋਊਗਾ, ਜਾਂ ਕਿਸੇ ਕੋਲ ਜੇ ਇਸ ਗੱਲ ਦੀ ਪੂਰੀ ਜਾਣਕਾਰੀ ਹੈਗੀ ਆ, ਪੂਰੀ ਡਿਟੇਲ ਹੈਗੀ ਆ, ਤੇ ਉਹ ਪਲੀਜ਼ ਇੰਸਟਾਗ੍ਰਾਮ ਦੇ ਉੱਪਰ ਸਾਡੇ ਨਾਲ ਕੰਟੈਕਟ ਕਰਿਓ। ਇੰਸਟਾਗ੍ਰਾਮ ਦੇ ਉੱਪਰ ਜ਼ਰੂਰ ਸਾਨੂੰ ਦੱਸਿਓ ਜ਼ਰੂਰ ਇਹਦੇ ਬਾਰੇ ਕਿ ਅੰਕੁਰ ਨਰੂਲਾ ਜੀ ਕੌਣ ਨੇ ਲੁਧਿਆਣੇ ਵਿੱਚ, ਮਤਲਬ ਕਿ ਕੌਣ। ਹੁਣ ਸਾਨੂੰ ਤਾਂ ਕਮੈਂਟਾਂ ਵਿੱਚ ਇਹੀ ਕਹਿ ਰਹੇ ਨੇ ਕਿ ਅਪੋਸਟਲ, ਪਤਾ ਨਹੀਂ ਅਪੋਸਟਲ ਅੰਕੁਰ ਨਰੂਲਾ ਜੀ ਕੌਣ ਨੇ। ਹੁਣ ਸਾਨੂੰ ਤਾਂ ਨਹੀਂ ਪਤਾ, ਕਿਉਂਕਿ ਮੈਂ ਨਾਮ ਪਹਿਲੀ ਵਾਰ ਸੁਣ ਰਿਹਾ ਇਹ ਚੀਜ਼ ਦਾ, ਕਿ ਉਹ ਕਹਿੰਦੇ ਕਿ ਆਪਣੇ ਘਰ ਦੀ ਵੀਡੀਓ ਬਣਾ ਕੇ ਦਿਓ ਤੇ ਫਿਰ ਉਹ ਆਪਣਾ ਘਰ ਬਣਵਾ ਕੇ ਦੇ ਦਿੰਦੇ ਆ। ਹੁਣ ਜੇ ਘਰ ਬਣਵਾ ਕੇ ਦਿੰਦੇ ਆ ਕਿ ਉਹ ਕਿਸ਼ਤਾਂ 'ਤੇ ਦਿੰਦੇ ਨੇ ਜਾਂ ਕਿਸ ਤਰ੍ਹਾਂ ਦਿੰਦੇ ਨੇ, ਜੋ ਵੀ ਕੁਛ ਹੈਗਾ, ਤੇ ਉਹ ਪਲੀਜ਼ ਸਾਨੂੰ ਨਾ ਗੱਲ ਕਲੀਅਰ ਕਰਿਓ ਕਿ ਕੀ ਹਿਸਾਬ ਕਿਤਾਬ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ ਨਹੀਂ ਹੈਗਾ। ਜੇ ਕਿਸੇ ਕੋਲ ਪੂਰੀ ਡਿਟੇਲ ਹੈਗੀ ਤਾਂ ਸਾਨੂੰ ਇੰਸਟਾਗ੍ਰਾਮ ਦੇ ਉੱਪਰ ਮੈਸੇਜ ਜ਼ਰੂਰ ਕਰਿਓ।
ਹਾਂ, ਸਾਨੂੰ ਬਹੁਤ ਔਖਾ।
ਤੇ ਬਾਕੀ ਇਹ ਕਿ ਕਿਸੇ ਕੋਲ ਕਿਰਾਏ ਦਾ ਘਰ ਲੱਭਣ ਜਾਈਏ ਜਾਂ ਕੁਛ ਕਰਨ ਜਾਈਏ ਤੇ ਅਗਲੇ ਤਾਂ ਪਹਿਲਾਂ ਇਹੀ ਕਹਿੰਦੇ ਨੇ ਕਿ ਦੂਸਰੀ ਸਭ ਤੋਂ ਵੱਡੀ ਗੱਲ ਪਤਾ ਪ੍ਰੋਬਲਮ ਕੀ ਚੀਜ਼ ਆ? ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਡੈਡੀ ਦੀ ਰਿਕਸ਼ਾ।
ਹਾਂ, ਰਿਕਸ਼ਾ ਕਿੱਥੇ ਖੜੀ ਹੋਊਗਾ ਕਈਆਂ ਦੇ ਦਰਵਾਜ਼ੇ।
ਹੁਣ ਗੱਲ ਇਹ ਹੈ ਕਿ ਦੇਖੋ ਕਿਸੇ ਦੇ ਘਰੇ ਆਪਾਂ ਜੇ ਕਿਰਾਏ 'ਤੇ ਕੋਈ ਦੇਖਣ ਵੀ ਜਾਂਦੇ, ਜੇ ਉੱਥੇ ਕਮਰਾ ਵੀ ਪਸੰਦ ਆ ਜਾਂਦਾ, ਤੇ ਵੱਡੀ ਗੱਲ ਇਹ ਕਿ ਦੇਖੋ ਡੈਡੀ ਦੀ ਰਿਕਸ਼ਾ ਅੰਦਰ ਨਹੀਂ ਜਾਂਦੀ।
ਹੂੰ।
ਅਸੀਂ ਰਿਕਸ਼ਾ ਕਮਰਾ ਇਹੋ ਜਿਹਾ ਲੈਣਾ ਕਿ ਜਿੱਥੇ ਰਿਕਸ਼ਾ ਅੰਦਰ ਜਾਵੇ, ਕਿ ਰਿਕਸ਼ਾ ਖੜ੍ਹੀ ਹੋ ਜਾਏ ਅੰਦਰ।
ਰਿਕਸ਼ਾ ਖੜੀ ਹੋਵੇ ਨਾ।
ਹੁਣ ਬਾਹਰ ਤਾਂ ਡੈਡੀ ਖੜ੍ਹੀ ਕਰਦੇ ਨਹੀਂ ਗੇ, ਨਾ ਉਹ ਖੜ੍ਹੀ ਕਰ ਸਕਦੇ ਨੇ। ਉਹ ਕਹਿੰਦੇ ਹੋਰ ਇਹ ਚੋਰੀ ਕਰਕੇ ਲੈ ਗਏ ਤੇ ਹੋਰ ਜਿਹੜਾ ਮਾੜਾ ਮੋਟਾ ਖਾਂਦੇ ਪੀਂਦੇ ਤੇ ਉਹ ਤੋਂ ਵੀ ਜਾਵਾਂਗੇ।
ਹਾਂ, ਰਿਕਸ਼ਾ ਡੈਡੀ ਦਾ ਦੇਖਿਆ ਹੀ ਕਿੰਨਾ ਪੁਰਾਣਾ ਇੰਨਾ ਵਾ।
ਤੁਸੀਂ ਰਿਕਸ਼ਾ ਦੇਖਿਆ ਕਿਹੋ ਜਿਹਾ ਕਿਹੋ ਜਿਹਾ ਨਹੀਂ? ਤੇ ਇਸ ਕਰਕੇ ਫਿਰ ਇਹ ਕਿ ਹੁਣ ਘਰ ਕਈ ਮਿਲ ਵੀ ਜਾਂਦੇ ਨੇ, ਪਰ ਇਹ ਹੈ ਕਿ ਉਹਨਾਂ ਦੇ ਰੈਂਟ ਬਹੁਤ ਜ਼ਿਆਦਾ ਹੁੰਦੇ ਨੇ। ਅਸੀਂ ਦੇਖੋ ਜੀ ਇੰਨਾ ਕੁ ਅਫੋਰਡ ਨਹੀਂ ਕਰ ਸਕਦੇ। ਅਸੀਂ ਜਿੰਨਾ ਕੁ ਅਫੋਰਡ ਕਰ ਸਕਦੇ ਅਸੀਂ ਇੰਨਾ ਕੀ, ਅਸੀਂ ਹੱਦ ਤੋਂ ਹੱਦ ਦੋ ਹਜ਼ਾਰ ਪੱਚੀ ਸੌ, ਇਸ ਤੋਂ ਜ਼ਿਆਦਾ ਨਹੀਂ ਅਸੀਂ ਦੇ ਸਕਦੇ।
ਹਾਂ, ਦੋ ਹਜ਼ਾਰ ਪੱਚੀ ਸੌ ਬਸ।
ਇਸ ਤੋਂ ਜ਼ਿਆਦਾ ਨਹੀਂ ਅਸੀਂ ਦੇ ਸਕਦੇ ਕਿ ਆਪਾਂ ਕਹੀਏ ਕਿ ਅਸੀਂ ਪੈਂਤੀ ਸੌ ਭਰ ਦਾਂਗੇ, ਚਾਰ ਹਜ਼ਾਰ ਭਰ ਦਾਂਗੇ। ਦੇਖੋ ਜੀ ਜੋ ਗੱਲ ਜੈਨੂਅਨ ਆ ਉਹ ਜੈਨੂਅਨ ਆ, ਅਸੀਂ ਸਿਰਫ ਇੰਨੇ ਕੁ ਪੈਸੇ ਦੇ ਸਕਦੇ ਹਾਂ।
ਹਾਂ ਭਾਈ। ਹਾਂ।
ਅਤੇ ਜੇ ਕੋਈ ਹੈਗਾ ਹਜੇ ਵੀ ਫਿਰ ਵੀ ਦੱਸਿਓ ਜ਼ਰੂਰ ਕਿ ਲ- ਲੁਧਿਆਣੇ 'ਚ ਜੇ ਕੋਈ ਕਿਸੇ ਕੋਲ ਘਰ ਹੋਵੇ ਜਾਂ ਕੁਛ ਹੋਵੇ ਜਾਂ ਕਮਰੇ ਕਿਰਾਏ 'ਤੇ ਦਿੰਦੇ ਹੋਣ ਤਾਂ ਸਾਨੂੰ ਪਲੀਜ਼ ਦੱਸਿਓ ਜ਼ਰੂਰ, ਕਿਉਂਕਿ ਅਸੀਂ ਇੱਥੋਂ ਚੇਂਜ ਕਰਨਾ। ਕਿਉਂਕਿ ਗੱਲ ਇਹ ਹੈ ਕਿ ਚੇਂਜ ਵੀ ਤਾਂ ਹੀ ਕਰਾਂਗੇ, ਇਹਨਾਂ ਦੇ ਪਹਿਲਾਂ ਪੈਸੇ ਦੇਣੇ ਨੇ, ਬਿਨਾਂ ਪੈਸੇ ਦਿੱਤੇ ਅਸੀਂ ਨਹੀਂ ਚੇਂਜ ਕਰ ਸਕਦੇ।
ਹਾਂ, ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਏ।
ਅਤੇ ਇੱਕ ਮੇਰੇ ਪਤਾ ਨਹੀਂ ਵੀਰ ਸੀਗਾ ਕਿ ਭੈਣ ਸੀਗੀ, ਹੁਣ ਮੈਨੂੰ ਇਹ ਨਹੀਂ ਪਤਾ ਕਿ ਦੇਖੋ ਮੈਂ ਕਮੈਂਟ ਜ਼ਰੂਰ ਪੜ੍ਹੇ ਸੀਗੇ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਜੇ ਕੁਝ ਸਾਡੇ ਤੋਂ ਹੈਲਪ ਹੋ ਸਕੇ ਤਾਂ ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ। ਅਤੇ ਜੇ ਅਸੀਂ ਹੁਣ ਗੱਲ ਇਹ ਹੈ ਕਿ ਹੈਲਪ ਲੈ ਲਈ ਤਾਂ ਅਗਲੇ ਨੇ ਪਤਾ ਕੀ ਕਹਿਣਾ, ਅਗਲੇ ਨੇ ਕਹਿਣਾ ਕਿ ਇਹ ਤੇ you video ਬਣਾ ਕੇ YouTube 'ਤੇ ਹੈਲਪ ਮੰਗ ਰਹੇ ਜਾਂ ਲੋਕਾਂ ਤੋਂ ਉਹ ਕਰ ਰਹੇ ਆ, ਉਹ ਕਰ ਰਹੇ ਆ। ਅਸੀਂ ਉਹ ਚੀਜ਼ ਨਹੀਂ ਕਹਿ ਰਹੇ, ਅਤੇ ਅਸੀਂ ਜੇ ਹੈਲਪ ਲਵਾਂਗੇ ਤਾਂ ਅਸੀਂ ਗਲਤ ਦਿਖਾਂਗੇ ਉੱਥੇ।
ਹਾਂ, ਬਸ ਅਸੀਂ ਇਹ ਚਾਹੁੰਦੇ ਕੋਈ ਸਾਨੂੰ ਕਿਰਾਏ ਤੇ ਗੱਲ ਦੱਸ ਦੇ, ਬਾਕੀ ਆਪਾਂ ਆਪਣੇ ਆਪ ਹੀ ਕਰ ਲਾਂਗੇ।
ਹੁਣ ਸਾਨੂੰ ਹਾਂ, ਅਤੇ ਬਾਕੀ ਬਸ ਇਹ ਕਿ ਦੇਖੋ, ਇਹਨਾਂ ਦੇ ਪੈਸੇ ਦੇਣੇ ਜ਼ਰੂਰ ਨੇ, ਪੰਦਰਾਂ ਕੁ ਹਜ਼ਾਰ ਰੁਪਏ ਦੇਣਾ ਵਾ, ਅਤੇ ਉਹ ਦੇ ਬਿਨਾਂ ਅਸੀਂ ਉੱਠ ਨਹੀਂ ਸਕਦੇ, ਨਾ ਅਸੀਂ ਜਾ ਸਕਦੇ ਹਾਂ। ਉਹ ਪੰਦਰਾਂ ਹਜ਼ਾਰ ਵੀ ਕਾਹਦਾ ਕਿ ਉਹ ਸਾਡਾ ਪਿਛਲਾ ਬੈਲੈਂਸ ਖੜ੍ਹਾ ਸੀਗਾ, ਕਿਉਂਕਿ ਕੰਮ ਇਸ ਤਰ੍ਹਾਂ ਸੀਗਾ, ਕੰਮ ਨਹੀਂ ਹੋ ਰਿਹਾ ਸੀਗਾ, ਅਤੇ ਉਦੋਂ ਦੇ ਪੈਸੇ ਖੜ੍ਹੇ ਹੋਏ ਨੇ, ਉਹ ਪੈਸੇ ਦੇਣੇ ਨੇ ਇਹਨਾਂ ਦੇ, ਕਿਉਂਕਿ ਉਹ ਪੈਸੇ ਦੇ ਕੇ ਅਸੀਂ ਫਿਰ ਹੀ ਖਾਲੀ ਕਰ ਸਕਦੇ ਹਾਂ।
ਲੋਕਡਾਊਨ ਦਾ ਲੋਕਡਾਊਨ ਦਾ
ਅਤੇ ਜੇ ਬਾਕੀ ਕੋਈ ਫਿਰ ਵੀ ਜੇ ਕਿਸੇ ਨੂੰ ਲੱਗੇ ਕਿ ਹਾਂ ਉਹ ਸਾਡੀ ਹੈਲਪ ਕਰ ਸਕਦਾ, ਤਾਂ ਆਹ ਮੇਰਾ ਯੂ ਪੀ ਆਈ ਨੰਬਰ ਇੱਥੇ ਮੈਂ ਸੈਂਡ ਕਰ ਦੂੰਗਾ, ਅਤੇ ਜੇ ਕਹੂਗਾ ਤਾਂ ਇੱਥੇ ਨਹੀਂ, ਉਹ ਸੱਚ ਸੋਰੀ, ਇੰਸਟਾਗ੍ਰਾਮ ਦੇ ਉੱਪਰ, ਅਤੇ ਉਹ ਵੀ ਜੇ ਕੋਈ ਕਰ ਸਕੂਗਾ ਤਾਂ ਫਿਰ ਮੈਂ ਉਹਨੂੰ U P I number send ਕਰ ਦੂੰਗਾ, ਅਤੇ ਜੇ ਕਰ ਸਕੇ ਤਾਂ ਫਿਰ ਸਿਰਫ ਜ਼ਿਆਦਾ ਨਹੀਂ, ਪੰਦਰਾਂ ਕੁ ਹਜ਼ਾਰ ਰੁਪਏ ਆ।
ਹਾਂ,
ਮਤਲਬ ਕਿ ਗੱਲ ਇਹ ਕਿ ਆਪਣਾ ਫਿਰ ਜਿੱਦਾਂ ਸਾਡਾ ਹੋਊਗਾ, ਅਸੀਂ ਫਿਰ ਹੌਲੀ ਹੌਲੀ ਕਰਕੇ ਉਹਨੂੰ ਵਾਪਿਸ ਕਰ ਦਾਂਗੇ। ਪਰ ਇਹ ਹੈ ਕਿ ਅਸੀਂ ਇਕੱਠੇ ਨਹੀਂ ਦੇ ਪਾਵਾਂਗੇ ਵਾਪਿਸ, ਦੇਵਾਂਗੇ ਥੋੜ੍ਹੇ ਥੋੜ੍ਹੇ ਹੀ, ਪਰ ਮਤਲਬ ਕਿ ਸਿਰਫ ਇੰਨੇ ਕੁ ਕਰ ਸਕਦੇ ਹਾਂ ਅਸੀਂ। ਅਤੇ ਬਸ ਜੀ, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਜੋ ਉਮੀਦ ਲੱਗੇ ਵੀਡੀਓ ਚੰਗੀ ਲੱਗੀ ਹੋ ਤੇ like, comment, share, channel subscribe ਕਰਿਓ, ਅਤੇ ਜੇ ਹੋ ਸਕੇ ਤਾਂ
ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਅਤੇ ਜੋਤੀ ਸਾਡੀ ਥੋੜ੍ਹੀ ਜਿਹੀ ਹੈਲਪ ਕਰ ਦਿਓ, ਕਿਉਂਕਿ ਗੱਲ ਇਹ ਹੈ ਕਿ ਜੋਤੀ ਆਪ ਨਹੀਂ ਚਾਹੁੰਦੀ ਦੇਖੋ ਜੀ ਇੱਥੇ ਰਹਿਣਾ, ਕਿਉਂਕਿ ਇੱਥੇ ਪਾਣੀ ਅਤੇ ਲਾਈਟ ਦੀ ਇੰਨੀ ਕੁ ਜ਼ਿਆਦਾ ਦਿੱਕਤ ਆ ਨਾ। ਆਹ ਬਰਤਨ ਦੇਖ ਲਓ, ਹਾਲੇ ਪਏ ਹੋਏ ਨੇ,
ਪਾਣੀ ਨਹੀਂ ਹੈਗਾ ਨਾ।
ਪਾਣੀ ਨਹੀਂ ਹੈਗਾ, ਅਤੇ ਹੁਣ ਬਰਤਨ ਮਾਂਜਣੇ ਕਿੱਥੋਂ ਨੇ?
ਹੁਣ ਆਂਟੀ ਮੋਟਰ ਪਤਾ ਨਹੀਂ ਕਦੋਂ ਚਲਾਊ।
ਹੁਣ ਮੋਟਰ ਚਲਾਉਣਗੇ, ਜੇ ਮੋਟਰ ਚਲਾਉਂਦੇ ਤਾਂ ਇੱਕ ਅੱਧੀ ਬਾਲਟੀ ਭਰਨ ਦੇਣਗੇ, ਜ਼ਿਆਦਾ ਨਹੀਂ ਭਰਨ ਦਿੰਦੇ,
ਖਾਣਾ ਪੀਣਾ, ਨਹਾਉਣਾ ਧੋਣਾ, ਗਰਮੀ ਤੁਹਾਨੂੰ ਪਤਾ ਕਿੰਨੀ ਹੁੰਦੀ ਹੈ ਅੱਜ ਕੱਲ੍ਹ।
ਇਸ ਕਰਕੇ। ਠੀਕ ਹੈ ਜੀ।
ਤੇ।